ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰੋ, ਅੱਜ ਆਪਾਂ ਨਗਰ ਬੂਹ ਹਵੇਲੀਆਂ, ਜਿਹੜੇ ਆਪਣੇ ਕੱਲ ਨੂੰ ਚਾਰ ਤਰੀਕ ਨੂੰ ਸਾਡਾ ਇੱਥੇ ਹਰੀਕੇ ਪੱਤਣ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜਿਹੜਾ ਜੱਥਾ ਰਵਾਨਾ ਹੋਣਾ ਆ ਖਨੌਰੀ ਨੂੰ, ਬਾਪੂ ਜਗਜੀਤ ਸਿੰਘ ਡੱਲੇਵਾਲ ਸਾਹਿਬ ਹਰਾਂ ਨੇ ਜਿਹੜੀ ਇੱਕ ਮੰਗ ਕੀਤੀ ਸੀ, ਮੈਂ ਸੰਗਤ ਦੇ ਦਰਸ਼ਨ ਕਰਨਾ ਚਾਹੁੰਦਾ, ਤੇ ਸੰਗਤ ਕੱਲ ਨੂੰ ਵੱਡੇ ਲੈਵਲ ਤੇ ਇੱਥੋਂ ਰਵਾਨਾ ਹੋਵੇਗੀ ਖਨੌਰੀ ਨੂੰ। ਤੇ ਜਿਹੜੇ ਜਿਹਦੇ ਤਹਿਤ ਅਸੀਂ ਪਿੰਡਾਂ ਦੇ ਵਿੱਚ, ਵੱਖੋ ਵੱਖਰੇ ਪਿੰਡਾਂ ਦੇ ਵਿੱਚ ਤਿਆਰੀਆਂ ਕਰਵਾਈਆਂ ਜਾ ਰਹੀਆਂ ਆਗੂਆਂ ਵੱਲੋਂ ਪਿੰਡਾਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ। ਇਸੇ ਕੜੀ ਦੇ ਤਹਿਤ ਪਿੰਡ ਬੂਹ ਹਵੇਲੀਆਂ ਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਜੀ ਹਰਾਂ ਦੇ ਗ੍ਰਹਿ ਵਿਖੇ ਇਹ ਮੀਟਿੰਗ ਕੀਤੀ ਗਈ ਤੇ ਕੱਲ ਪਿੰਡ ਬੂਹ ਹਵੇਲੀਆਂ ਤੋਂ ਇੱਕ ਵੱਡਾ ਜੱਥਾ ਇਹਨਾਂ ਦੀ ਅਗਵਾਈ ਦੇ ਵਿੱਚ ਰਵਾਨਾ ਹੋਵੇਗਾ, ਜਿਹਦੇ ਵਿੱਚ ਸੈਂਕੜੇ ਨੌਜਵਾਨ ਖਨੌਰੀ ਨੂੰ ਰਵਾਨਾ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਤੁਸੀਂ ਵੀ ਦਿਓ ਵਿਚਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਦੱਸਿਆ ਹੀ ਆ ਪ੍ਰਧਾਨ ਸਾਹਿਬ ਉਹਨਾਂ ਨੇ ਵੀ ਕੱਲ ਨੂੰ ਆਪਾਂ ਤਕਰੀਬਨ ਅੱਠ ਵਜੇ ਦਾ ਟਾਈਮ ਆ, ਸੋ ਬੇਨਤੀ ਆ ਸਾਰੇ ਭਰਾਵਾਂ ਨੂੰ ਟਾਈਮ ਨਾਲ ਤਿਆਰ ਹੋ ਜਿਓ। ਡੱਲੇਵਾਲ ਸਾਹਿਬ ਦੀ ਕਾਲ ਆ, ਆਪਾਂ ਉਹਨਾਂ ਦੇ ਸੰਘਰਸ਼ ਨੂੰ ਸਲਾਮ ਆ, ਸਲਾਮ ਹੀ ਕਰ ਸਕਦੇ ਆ, ਕਿਉਂਕਿ ਐਡਾ ਵੱਡਾ ਆਗੂ ਜਰਨੈਲ ਵਾਰ-ਵਾਰ ਜੰਮਣਾ ਜਾਂ ਵਾਰ-ਵਾਰ ਤਿਆਰ ਹੋਣਾ ਕੋਈ ਨਿੱਕੀ ਮੋਟੀ ਗੱਲ ਨਹੀਂ। ਤੇ ਚਲੋ ਆਪਾਂ ਉਹਨਾਂ ਦੀ ਸੋਚ ਤੇ ਜਾਈਏ, ਪਹੁੰਚੀਏ, ਪਹਿਰਾ ਦਈਏ। ਉੱਥੇ ਪਹੁੰਚ ਕੇ ਜਿੰਨੇ ਜੋਗੇ ਵੀ ਹੈਗੇ ਆ, ਕੋਈ ਦੋ ਦਿਨ, ਚਾਰ ਦਿਨ, ਪੰਜ ਦਿਨ ਉੱਥੇ ਲਾ ਕੇ ਡਿਊਟੀਆਂ, ਆਪੋ ਆਪਣੀਆਂ ਡਿਊਟੀਆਂ ਸਾਂਭੀਏ ਤੇ ਉਹਨਾਂ ਦੇ ਕਹੇ ਮੁਤਾਬਕ ਜਿਵੇਂ ਜਿਵੇਂ ਵੀ ਅੱਗੋਂ ਸਾਨੂੰ ਪ੍ਰਧਾਨ ਸਾਹਿਬ ਹੋਣੀ ਜੋ ਵੀ ਸੰਦੇਸ਼ ਦੇਣਗੇ, ਉੱਤੇ ਪੂਰੇ ਲਹਿਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾਫਲੇ ਦੇ ਰੂਪ ਦੇ ਵਿੱਚ ਤੇ ਜਿਹੜੇ ਨੌਜਵਾਨਾਂ ਨੂੰ ਬੇਨਤੀ ਵੀ ਸਪੀਕਰਾਂ ਵਾਲੀਆਂ ਦੋਵਾਂ ਗੱਡੀਆਂ ਤੋਂ ਆਪਾਂ ਅੱਗੇ ਗੱਡੀ ਖਿੱਚਣ ਦੀ ਕੋਸ਼ਿਸ਼ ਨਹੀਂ ਕਰਨੀ ਜੀ, ਮੁੜ ਕੇ ਮੱਛੀ ਮੰਡੀ ਤੋਂ ਗਾਂਹ ਲੰਘ ਕੇ ਆਪਾਂ ਗੱਡੀਆਂ ਗਾਂਹ ਕੱਢ ਲਾਂਗੇ।
ਉਹਨਾਂ ਨੂੰ ਉਹਨਾਂ ਨੂੰ ਐਨਰਜੀ ਤੱਕ ਮਿਲਣੀ ਆ ਤੁਹਾਡੇ ਤੋਂ ਤੇ ਤੁਸੀਂ ਜਾ ਕੇ ਫਤਿਹ ਕਰਾਓਗੇ।
ਵਾਹਿਗੁਰੂ ਜੀ ਕਾ।